ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ ਜਿੰਦਾਬਾਦ। ਰੈਵਨਿਊ ਪਟਵਾਰ ਯੂਨੀਅਨ ਜਿੰਦਾਬਾਦ ਜਿੰਦਾਬਾਦ। ਕਾਨੂੰਨ ਐਸੋਸੀਏਸ਼ਨ ਜਿੰਦਾਬਾਦ ਜਿੰਦਾਬਾਦ। ਚਮਨ ਲਾਲ ਪਟਵਾਰੀ ਜਿੰਦਾਬਾਦ ਜਿੰਦਾਬਾਦ। ਚਮਨ ਲਾਲ ਪਟਵਾਰੀ ਜਿੰਦਾਬਾਦ ਜਿੰਦਾਬਾਦ। ਮੁਰਦਾਬਾਦ ਮੁਰਦਾਬਾਦ। ਬਲੈਕਮੇਲਰ ਮੁਰਦਾਬਾਦ ਮੁਰਦਾਬਾਦ। ਸ਼ਰਾਰਤੀ ਅਨਸਰ ਮੁਰਦਾਬਾਦ ਮੁਰਦਾਬਾਦ। ਬਲੈਕਮੇਲਰ ਮੁਰਦਾਬਾਦ ਮੁਰਦਾਬਾਦ।
ਕੀ ਨਾਮ ਹੈ?
ਮੇਰਾ ਨਾਮ ਅਨਮੋਲਜੋਤ ਸਿੰਘ ਆ, ਮੈਂ ਇੱਥੇ ਬਤੌਰ ਪਟਵਾਰੀ ਕੰਮ ਕਰ ਰਿਹਾ।
ਅੱਜ ਧਰਨਾ ਲਗਾਇਆ ਪਟਵਾਰੀਆਂ ਵੱਲੋਂ ਸਮਰਾਲਾ ਦੇ ਵਿੱਚ, ਕੀ ਮਾਮਲਾ ਹੈ?
ਦੇਖੋ ਜੀ, ਇੱਕ ਮਾਨਕੀ ਦੇ ਪਿੰਡ ਦੇ ਵਿੱਚ ਇੱਕ ਡੇਰੇ ਦੀ ਜ਼ਮੀਨ ਆ, ਜਿਹਦੇ ਕੁਝ ਲੋਕ ਇੰਤਕਾਲ ਚੜਾਉਣ ਲਈ ਆਏ ਸੀਗੇ। ਉਹ ਸੀਗਾ ਜੀ ਸਾਧੂ ਦਾਸ ਚੇਲਾ ਕੀ ਸੀਗਾ, ਅਨੰਤ ਰਾਮ। ਤੇ ਉਹਦੇ ਵਿੱਚ ਕੀ ਹੁੰਦਾ ਜੀ, ਜਿਹੜਾ ਚੇਲੇ ਵਾਲੀ ਜ਼ਮੀਨ ਹੁੰਦੀ ਆ, ਅੱਗੇ ਚੇਲੇ ਨੂੰ ਹੀ ਜਾਂਦੀ ਆ, ਉਹ ਉਹ ਐਜ਼ ਅ ਮੈਨੇਜਰ ਐਕਟ ਕਰਦਾ ਵਾ। ਪਰ ਜਿਹੜੇ ਉਹ ਜਿਹਦੀ ਡੈਥ ਹੋਈ ਆ ਸਾਧੂ ਦਾਸ ਦੀ, ਤੇ ਉਹਦੇ ਮੁੰਡੇ ਆ ਕੇ ਆਪਣਾ ਇੰਤਕਾਲ ਚੜਵਾਉਣ ਲਈ ਆਏ ਸੀਗੇ, ਜੋ ਕਿ ਨਹੀਂ ਹੋ ਸਕਦਾ ਹੈਗਾ। ਪਰ ਉਹਨਾਂ ਵੱਲੋਂ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਕੇ ਪਟਵਾਰੀ ਵੱਲੋਂ ਇੰਤਕਾਲ ਦਰਜ ਕਰਵਾਇਆ ਗਿਆ ਤੇ ਪਟਵਾਰੀ ਵੱਲੋਂ ਅੱਗੇ ਤਹਿਸੀਲਦਾਰ ਸਾਹਿਬ ਨੂੰ ਮਨਜ਼ੂਰੀ ਲਈ ਭੇਜਿਆ ਗਿਆ। ਪਰ ਜਿਵੇਂ ਕਿ ਐਫਸੀਆਰ ਸਾਹਿਬ ਦੇ ਹੁਕਮ ਨੇ, ਪੰਜਾਬ ਸਰਕਾਰ ਦੇ ਹੁਕਮ ਨੇ, ਉਹ ਇੰਤਕਾਲ ਸਿਰਫ ਐਫਸੀਆਰ ਹੀ ਕਰ ਸਕਦੇ ਆ, ਐਫਸੀਆਰ ਸਾਹਿਬ ਹੀ ਕਰ ਸਕਦੇ ਆ। ਇਸ ਲਈ ਤਹਿਸੀਲਦਾਰ ਸਾਹਿਬ ਵੱਲੋਂ ਨਾਮਨਜ਼ੂਰ ਕੀਤਾ ਗਿਆ। ਤੇ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਇੰਤਕਾਲ ਨਾਮਨਜ਼ੂਰ ਹੋ ਗਿਆ, ਉਹਨਾਂ ਨੇ ਆ ਕੇ ਪਟਵਾਰੀ ਨਾਲ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਕਿ ਅਸੀਂ ਉਹਨਾਂ ਤੇ ਇਲਜ਼ਾਮ ਲਾਏ ਕਿ ਤੁਸੀਂ ਸੱਤ ਲੱਖ ਰੁਪਏ ਮੰਗ ਕੀਤਾ ਸੀਗਾ, ਜਦ ਕਿ ਮੈਂ ਇਹ ਚੀਜ਼ ਦੀ ਗਾਰੰਟੀ ਲੈਣਾ, ਪੂਰੀ ਪਟਵਾਰੀ ਉਹਨੇ ਇਸ ਗੱਲ ਦੀ ਗਾਰੰਟੀ ਲੈਂਦੀ ਆ ਵੀ ਇੱਕ ਰੁਪਿਆ ਵੀ ਨਹੀਂ ਮੰਗਿਆ ਗਿਆ। ਜੇ ਇੱਕ ਰੁਪਿਆ ਵੀ ਮੰਗਿਆ ਗਿਆ, ਉਹਦੇ ਵਾਸਤੇ ਜ਼ਿੰਮੇਵਾਰ ਅਸੀਂ ਖੁਦ ਹੋਵਾਂਗੇ। ਇਹ ਇਹ ਮਾਮਲਾ ਸੀਗਾ। ਤੇ ਉਹਨਾਂ ਵੱਲੋਂ ਆ ਕੇ ਇਹ ਵੀ ਕਿਹਾ ਗਿਆ ਕਿ ਅਸੀਂ ਸਲਵਾਸ ਖਾ ਲਾਂਗੇ। ਇਹਨਾਂ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਸਾਡਾ ਸਾਡਾ ਇੰਤਕਾਲ ਮਨਜ਼ੂਰ ਕਰਾਇਆ ਜਾਵੇ, ਨਹੀਂ ਤਾਂ ਅਸੀਂ ਇੱਥੇ ਆ ਕੇ ਅ, ਹੁੱਲੜਬਾਜ਼ੀ ਵੀ ਕੀਤੀ ਗਈ, ਜਿਵੇਂ ਤੁਸੀਂ ਦੇਖਿਆ ਹੀ ਸੀਗਾ, ਉਹਦੀ ਵੀਡੀਓ ਵੀ ਆਈ ਆ। ਇਹ ਪੂਰਾ ਮਾਮਲਾ ਸੀਗਾ ਜੀ।
ਜਿਹਨਾਂ ਨੇ ਉਹ ਹੁੱਲੜਬਾਜ਼ੀ ਕੀਤੀ ਆ ਤੇ ਉਹ ਕੌਣ ਲੱਗਦੇ ਨੇ, ਮਾਲਕ ਨੇ ਜ਼ਮੀਨ ਦੇ?
ਹਾਂਜੀ। ਨਹੀਂ ਜੀ, ਉਹ ਮਾਲਕ ਨਹੀਂ ਹੈਗੇ ਜ਼ਮੀਨ ਦੇ, ਉਹ ਏਜੰਟ ਨੇ। ਉਹਨਾਂ ਅ, ਕੁਝ ਚਾਰ ਪੰਜ ਵਿਅਕਤੀ ਸੀਗੇ ਜੋ ਸੁਣਨ ਚ ਆਇਆ ਕਿ ਉਹ ਡੀਲਰ ਨੇ, ਕਿ ਉਹਨਾਂ ਨੇ ਉਹ ਜ਼ਮੀਨ ਦਾ ਸੌਦਾ ਵਗੈਰਾ ਕੀਤਾ ਹੋਇਆ ਸੀਗਾ ਅੱਗੇ। ਪਰ ਸੌਦੇ ਦੀ ਗੱਲ ਤਾਂ ਆਉਂਦੀ ਹੈ ਜੇ ਉਹ ਇੰਤਕਾਲ ਮਨਜ਼ੂਰ ਹੋਏਗਾ, ਠੀਕ ਹੈ। ਉਹ ਗਲਤ ਤਰੀਕੇ ਨਾਲ ਰਜਿਸਟਰੀ ਕਰਵਾਉਣਾ ਚਾਹੁੰਦੇ ਸੀਗੇ, ਡੇਰੇ ਦੀ ਜ਼ਮੀਨ ਹੜੱਪ ਕੇ ਅੱਗੇ ਵੇਚ ਕੇ ਪੈਸੇ ਬਣਾਉਣਾ ਚਾਹੁੰਦੇ ਸੀਗੇ।
ਡਾਕੂਮੈਂਟੇਸ਼ਨ 'ਚ ਕੋਈ ਕਮੀ ਸੀ?
ਇਹ ਡਾਕੂਮੈਂਟੇਸ਼ਨ ਵਿੱਚ ਵੀ ਕਮੀ ਸੀਗੀ ਤੇ ਇਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਡੇਰੇ ਦੀ ਜ਼ਮੀਨ ਆ ਉਹ ਅੱਗੇ ਅ, ਚੇਲੇ ਨੂੰ ਹੀ ਜਾਂਦੀ ਆ, ਪਰ ਉਹ ਜਿਹੜੇ ਬੰਦੇ ਸੀ ਉਹ ਮੁੰਡੇ ਸੀਗੇ ਉਹਦੇ, ਜਿਹੜਾ ਅ, ਡੇਰੇ ਦਾ ਹੈੱਡ ਸੀਗਾ ਉਹਦੇ ਮੁੰਡੇ ਸੀਗੇ। ਉਹ ਚੇਲੇ ਨੂੰ ਜ਼ਮੀਨ ਜਾਣੀ ਹੁੰਦੀ ਆ ਪਰ ਉਹ ਮੁੰਡਿਆਂ ਨੂੰ ਨਹੀਂ ਜਾ ਸਕਦੀ ਹੈਗੀ। ਜਿਹੜੇ ਮੁੰਡੇ ਆ ਉਹ ਡੇਰੇ ਜ਼ਮੀਨ ਆਪਣੇ ਨਾਂ ਤੇ ਕਰਾ ਕੇ ਅੱਗੇ ਵੇਚਣਾ ਚਾਹੁੰਦੇ ਸੀਗੇ, ਜਿਹੜੇ ਸੱਤ ਕਿੱਲੇ ਸੀਗੇ।
ਸੱਤ ਕਿੱਲੇ ਸੀ?
ਹਾਂਜੀ, ਸੱਤ ਕਿੱਲੇ ਸੀਗੇ ਜੀ।
ਤੁਸੀਂ ਜਿਹੜੇ ਉਹ ਵਿਅਕਤੀ ਆਏ ਸੀ, ਉਹਨਾਂ ਖਿਲਾਫ ਕੋਈ ਕਾਰਵਾਈ?
ਅਸੀਂ ਉਹਨਾਂ ਦੇ ਖਿਲਾਫ ਮਤਾ ਪਾਇਆ ਪਟਵਾਰੀ ਯੂਨੀਅਨ ਦਾ ਤੇ ਉਹਨਾਂ ਖਿਲਾਫ ਅਸੀਂ ਲਿਖ ਕੇ ਐਸਡੀਐਮ ਸਾਹਿਬ ਨੂੰ ਭੇਜਿਆ ਵਾ, ਡੀਐਸਪੀ ਸਾਹਿਬ ਨੂੰ ਭੇਜਿਆ ਵਾ ਤੇ ਉਹਨਾਂ ਵੱਲੋਂ ਇਹ ਸਾਨੂੰ ਆਸ਼ਵਾਸਨ ਦਵਾਇਆ ਗਿਆ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਪਰ ਜਦੋਂ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ ਤੇ ਉਹਨਾਂ ਤੇ ਐਫ ਆਈ ਆਰ ਦਰਜ ਨਹੀਂ ਹੁੰਦੀ, ਉਦੋਂ ਤੱਕ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਬੈਠਾਂਗੇ।
ਇੰਤਕਾਲ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਹੁਣ ਆਪਾਂ ਸਬਮਿਟ ਕਰਦੇ ਹਾਂ, ਤੇ ਸਬਮਿਟ ਕਰਨਾ ਜ਼ਰੂਰੀ ਸੀਗਾ ਪਹਿਲਾਂ?
ਹਾਂਜੀ। ਹਾਂਜੀ।
ਜੇ ਸਬਮਿਟ ਹੀ ਨਾ ਕਰਦੇ?
ਨਹੀਂ, ਇਸ ਇਸ 'ਚ ਪਤਾ ਕੀ ਹੁੰਦਾ ਜੀ, ਪੰਤਾਲੀ ਦਿਨ ਦਾ ਟਾਈਮ ਹੁੰਦਾ ਜੇ ਅ, ਪਟਵਾਰੀ ਦਰਜ ਕਰਦਾ ਵਾ ਇੰਤਕਾਲ, ਪੰਤਾਲੀ ਦਿਨ ਦੇ ਵਿੱਚ ਵਿੱਚ ਫੈਸਲਾ ਕਰਨਾ ਹੁੰਦਾ ਵਾ। ਤੇ ਜਦੋਂ ਉਹ ਦੇਖਿਆ ਕਿ ਇਹ ਪੰਤਾਲੀਵੇਂ ਦਿਨ ਹੀ ਜਾ ਕੇ ਨਾਮਨਜ਼ੂਰ ਕੀਤਾ ਗਿਆ ਇੰਤਕਾਲ, ਠੀਕ ਹੈ ਜੀ, ਕਿਉਂਕਿ ਹੋਰ ਕੋਈ ਆਪਸ਼ਨ ਬਚੀ ਨਹੀਂ ਸੀਗੀ, ਕਿਉਂਕਿ ਇਹ ਮਨਜ਼ੂਰ ਨਹੀਂ ਕੀਤਾ ਜਾ ਸਕਦਾ ਸੀ ਕਿਉਂਕਿ ਇਹ ਡੇਰੇ ਦੀ ਜ਼ਮੀਨ ਆ, ਇਸ ਲਈ ਉਹਦਾ ਫੈਸਲਾ ਨਾਮਨਜ਼ੂਰ ਹੋਣਾ ਹੀ ਸੀਗਾ।
ਹੜਤਾਲ ਕਿੰਨੇ ਦਿਨ ਦੀ ਹੈ?
ਹੜਤਾਲ ਜੀ ਅਣਮਿੱਥੇ ਸਮੇਂ ਲਈ ਆ, ਜਦੋਂ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਇਹਨਾਂ ਉਹਨਾਂ ਤੇ ਐਫ ਆਈ ਆਰ ਦਰਜ ਨਹੀਂ ਹੁੰਦੀ ਉਦੋਂ ਤੱਕ।
ਪੰਜਾਬ ਦੀਆਂ ਵੱਖਰੀਆਂ ਵੱਖਰੀਆਂ ਤਹਿਸੀਲਾਂ ਦੇ ਵਿੱਚ ਜਿਹੜੇ ਪਟਵਾਰੀ ਨੇ, ਉਹਨਾਂ ਨਾਲ ਵੀ ਤੁਸੀਂ ਅਹ, ਕੀਤਾ ਕੰਟੈਕਟ?
ਦੇਖੋ ਜੀ, ਸਾਡੀ ਜਿਹੜੀ ਅ, ਸਮਰਾਲਾ ਤਹਿਸੀਲ ਆ, ਲੁਧਿਆਣੇ ਜ਼ਿਲ੍ਹੇ ਦੇ ਅੰਡਰ ਆਉਂਦੀ ਆ ਤੇ ਸਾਡੇ ਜਿਹੜੇ ਲੁਧਿਆਣਾ ਦੇ ਪ੍ਰਧਾਨ ਨੇ ਵਰਿੰਦਰ ਰਿਖੀ ਜੀ, ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਦਾ ਸਾਡੇ ਨਾਲ ਪੂਰਾ ਸਮਰਥਨ ਆ ਤੇ ਉਹ ਸਾਡੇ ਨਾਲ ਮੋਢਾ ਦੇ ਮੋਢੇ ਨਾਲ ਜ- ਜੋੜ ਕੇ ਖੜੇ ਨੇ ਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਚਮਨ ਲਾਲ ਪਟਵਾਰੀ ਨੂੰ, ਉਦੋਂ ਤੱਕ ਅਸੀਂ ਹੜਤਾਲ ਤੇ ਬੈਠੇ ਰਵਾਂਗੇ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ।
ਅੱਜ ਧਰਨਾ ਲਗਾਇਆ ਗਿਆ, ਕੀ ਮਾਮਲਾ?
ਧਰਨਾ ਇਹੀ ਹੈ ਜੀ, ਆਪਾਂ ਪਹਿਲਾਂ ਵੀ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਦੋ ਤਿੰਨ ਦਿਨ ਹੋ ਗਏ ਇਹ ਅ, ਸਾਡੇ ਚਮਨ ਲਾਲ ਪਟਵਾਰੀ ਅ, ਪਟਵਾਰ ਹਲਕਾ ਮਾਨਕੀ, ਜਿਹਦੇ ਵਿੱਚ ਇਹਨਾਂ ਕੋਲ ਇੱਕ ਵਿਰਾਸਤ ਦਾ ਇੰਤਕਾਲ ਆਇਆ ਸੀ ਅ, ਚ- ਸਾਧੂ ਸਿੰਘ ਚੇਲਾ ਅਨੰਤ ਰਾਮ ਵਾਲਾ। ਉਹਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਆ ਕੇ ਇੱਕ ਤਾਂ ਜੋ ਕਾਗਜ਼ਾਤ ਦਿੱਤੇ ਗਏ ਨੇ ਉਹਨਾਂ ਵਿੱਚ ਖਾਮੀਆਂ ਸੀਗੀਆਂ, ਕੁਰਸੀਨਾਮਾ ਕਿਸੇ ਨੰਬਰਦਾਰ ਵੱਲੋਂ ਤਸਦੀਕ ਨਹੀਂ ਕੀਤਾ ਗਿਆ ਹੈਗਾ ਤੇ ਨੰਬਰ ਦੋ ਦੇ ਉੱਤੇ ਜਿਹੜਾ ਇੰਤਕਾਲ ਆ ਉਹ ਬਾਈਤਮਾਮ ਵਾਲਾ ਹੁੰਦਾ ਹੁੰਦਾ ਤੇ ਇਹ ਗਲਤ ਤਰੀਕੇ ਨਾਲ ਸਾਡੇ ਪਟਵਾਰੀ ਤੇ ਪ੍ਰੈਸ਼ਰ ਪਾ ਕੇ ਉਤੋਂ ਕੁਰਸੀਨਾਮਾ ਅ, ਕੁਰਸੀਨਾਮੇ ਮੁਤਾਬਕ ਜਿਹੜੀ ਵਿਰਾਸਤ ਆ ਉਹ ਕਰਾਉਣੀ ਚਾਹੁੰਦੇ ਸੀ, ਜੋ ਕਾਨੂੰਨਾਂ ਦੇ ਖਿਲਾਫ ਆ। ਤੇ ਅਸੀਂ ਇਹੀ ਚਾਹੁੰਦੇ ਆ ਵੀ ਜਿਹੜੀ ਇਹ ਬਣਦੀ ਕਾਰਵਾਈ ਆ, ਬੰਦਿਆਂ ਨੇ ਉਰੇ ਆ ਕੇ ਆਪਣੇ ਹੁੱਲੜਬਾਜ਼ੀ ਕੀਤੀ ਆ ਤੇ ਗਾਲੀ ਗਲੋਚ ਵੀ ਕੀਤਾ, ਅ, ਸਾਡੇ ਪਟਵਾਰੀਆਂ ਦੇ ਐਕਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਕਿੰਨੇ ਦਿਨ ਤੱਕ ਜਾਰੀ ਰਹੂ?
ਇਹ ਦੇਖੋ ਜੀ, ਅਸੀਂ ਮਤਾ ਦਿੱਤਾ ਐਸਡੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਵੀ ਭੇਜਿਆ ਹੋਇਆ, ਤਹਿਸੀਲਦਾਰ ਸਾਹਿਬ ਨੂੰ ਵੀ ਦਿੱਤਾ ਹੋਇਆ, ਤੇ ਜਦੋਂ ਤੱਕ ਇਹਨਾਂ ਤੱਕ ਇਹ ਕੋਈ ਕਾਰਵਾਈ ਨਹੀਂ ਹੁੰਦੀ, ਅਸੀਂ ਅਣਮਿੱਥੇ ਸਮੇਂ ਲਈ ਸਟ੍ਰਾਈਕ ਤੇ ਬੈਠੇ ਹਾਂ।
ਜਿਹੜੇ ਲੋਕ ਕੰਮ ਕਰਾਉਣ ਆਉਂਦੇ ਨੇ, ਪਰੇਸ਼ਾਨ ਹੁੰਦੇ ਨੇ, ਉਹਨਾਂ ਲਈ ਅ,
ਦੇਖੋ ਜੀ, ਇਹ ਹੁਣ ਪਰੇਸ਼ਾਨ ਅਸੀਂ ਚਾਹੁੰਦੇ ਨਹੀਂ ਹੈਗੇ ਵੀ ਇਹ ਕੋਈ ਹੋਵੇ, ਪਰ ਇਹ ਸਾਡੀ ਇੱਕ ਮਜਬੂਰੀ ਬਣ ਚੁੱਕੀ ਆ ਤੇ ਕੱਲ੍ਹ ਨੂੰ ਕੋਈ ਵੀ ਬੰਦਾ ਉੱਠ ਕੇ ਆ ਕੇ ਦਫ਼ਤਰ ਦੇ ਵਿੱਚ ਕਿਸੇ ਤੇ ਵੀ ਇਲਜ਼ਾਮ ਲਾ ਸਕਦਾ ਵਾ, ਠੀਕ ਆ, ਜਿਹੜੀ ਕਿ ਗੱਲ ਬੇਬੁਨਿਆਦ ਆ, ਕੋਈ ਵਧੀਆ ਗੱਲ ਨਹੀਂ ਹੈਗੀ ਇਹ।
ਜ਼ਰੂਰੀ ਸੇਵਾਵਾਂ ਲਈ ਸਿਗਨੇਚਰ ਵਗੈਰਾ?
ਹਾਂਜੀ। ਹਾਂਜੀ ਹਾਂ, ਜਿਵੇਂ ਸਰਟੀਫਿਕੇਟ ਨੇ ਕੋਈ ਬੱਚੇ ਦੇ ਵ- ਆਪਣੇ ਪੜ੍ਹਾਈ ਨਾਲ ਪੜ੍ਹਦੇ ਨੇ, ਕੋਈ ਸਕੂਲ 'ਚ ਦੇਣਾ, ਉਹ ਅਸੀਂ ਕਰ ਰਹੇ ਹਾਂ। ਸਿਰਫ ਮਾਲ ਦਾ ਜੋ ਰੈਵਨਿਊ ਦਾ ਕੰਮ ਆ, ਉਹ ਬੰਦ ਕੀਤਾ ਹੋਇਆ ਹੈ।
ਠੀਕ ਹੈ।
ਦੇਖੋ ਜੀ, ਅੱਜ ਕੱਲ੍ਹ ਇੱਕ ਨਾ ਇਲਜ਼ਾਮ ਲਾਣਾ ਤੇ ਭੱਜ ਜਾਣਾ ਇੱਕ ਫੈਸ਼ਨ ਦੀ ਗੱਲ ਬਣ ਚੁੱਕੀ ਹੈ। ਇਹੋ ਜਿਹਾ ਡਰਾਮਾ ਕੱਲ੍ਹ ਜਿਹੜਾ ਸਾਡੀ ਤਹਿਸੀਲ 'ਚ ਹੋਇਆ ਸਮਰਾਲੇ ਦੀ, ਉਹ ਮੇਰੇ ਧਿਆਨ ਦੇ ਵਿੱਚ ਹੈਗਾ। ਮਾਨਕੀ ਪਿੰਡ ਦੇ ਵਿੱਚ ਇੱਕ ਡੇਰਾ ਵੇ ਅਤੇ ਨਿਯਮਾਂ ਅਨੁਸਾਰ ਡੇਰੇ ਦੀ ਜ਼ਮੀਨ ਜਿਹੜੀ ਹੈ ਉਹ ਜਿਹੜਾ ਮਹੰਤ ਉਹ ਐਜ਼ ਏ ਮੈਨੇਜਰ ਐਕਟ ਕਰਦਾ ਵੇ, ਉੱਥੇ ਮਾਲਕ ਨਹੀਂ ਹੁੰਦਾ। ਉਹ ਚੇਲਾ ਦਰ ਚੇਲਾ ਅੱਗੇ ਜਿਹੜੀ ਹੈ ਉਹ ਮਹੰਤੀ ਚੱਲਦੀ ਜਾਂਦੀ ਹੈ। ਉਸ ਜ਼ਮੀਨ ਦੀ ਜਿਹੜੀ ਇਨਕਮ ਹੁੰਦੀ ਹੈ ਉਹ ਵੀ ਆਪਾਂ ਖਰਚ ਨਹੀਂ ਸਕਦੇ, ਉਹਦੀ ਐਫ ਡੀ ਬਣਾ ਕੇ ਜਿਹੜੇ ਭਲੇ ਦੇ ਕੰਮਾਂ ਲਈ, ਉੱਥੋਂ ਦੇ ਡੇਰੇ ਦੇ ਵਿਕਾਸ ਦੇ ਕੰਮਾਂ ਲਈ ਲਾਉਣੀ ਹੁੰਦੀ ਹੈ। ਪਰ ਜੇ ਇਹ ਮਾਨਕੀ ਪਿੰਡ ਦੇ ਕੇਸ ਦੀ ਗੱਲ ਕਰੀਏ ਤਾਂ ਸਾਧੂ ਰਾਮ ਕੋਈ ਚੇਲਾ ਵੇ, ਉਹਦੇ ਬੱਚੇ ਜਿਹੜੇ ਉਹਦੀ ਵਿਰਾਸਤ ਆਪਣੇ ਨਾਂ 'ਤੇ ਟਰਾਂਸਫਰ ਕਰਾਉਣ ਲਈ ਆਏ ਸੀਗੇ। ਇਹਦੇ ਲਈ ਉਹ ਮੈਨੂੰ ਲੋਕਲ ਹਲਕਾ ਵਿਧਾਇਕ ਤੋਂ ਵੀ ਦੋ ਵਾਰੀ ਉਹ ਗਏ ਨੇ। ਹਲਕਾ ਵਿਧਾਇਕ ਨੇ ਵੀ ਕਿਹਾ ਵੀ ਮੈਂ ਕਿਸੇ ਗਲਤ ਕੰਮ ਦੇ ਕਿਸੇ ਦਾ ਸਾਥ ਨਹੀਂ ਦੇਣਾ। ਸਾਡੇ ਜਗਤਾਰ ਸਿੰਘ ਜੀ ਐਮ ਐਲ ਏ ਨੇ ਇੱਥੋਂ ਦੇ, ਉਹਨਾਂ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਵੇ। ਉਹਨਾਂ ਨੇ ਵੀ ਇਹ ਗੱਲ ਮੇਰੇ ਧਿਆਨ 'ਚ ਲਿਆਂਦੀ ਵੀ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਪਟਵਾਰੀ ਪੈਸੇ ਮੰਗਦਾ, ਅਤੇ ਐਮ ਐਲ ਏ ਸਾਹਿਬ ਨੇ ਕਿਹਾ ਜੇ ਤੇਰੇ ਕੋਲ ਪਟਵਾਰੀ ਪੈਸੇ ਮੰਗਦਾ ਨਾ ਕਾਕਾ, ਤੂੰ ਵਿਜੀਲੈਂਸ ਨੂੰ ਜਾ, ਪੈਸੇ ਦੇ ਦੇ। ਜੇ ਪਟਵਾਰੀ ਪੈਸੇ ਦੇ ਕੇ ਜਾਂ ਤਹਿਸੀਲਦਾਰ ਗਲਤ ਕੰਮ ਕਰੇਗਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸੋ ਉਸ ਤੋਂ ਬਾਅਦ ਇਹ ਇਹਨਾਂ ਨੇ ਐਮ ਐਲ ਏ ਸਾਹਿਬ ਕੋਲ ਵੀ ਜਾਣਾ ਬੰਦ ਕਰਤਾ। ਇਹ ਸਥਿਤੀਆਂ ਇਹ ਵਾਕਿਆ ਸਪਸ਼ਟ ਕਰਦੇ ਨੇ ਵੀ ਇਹਨਾਂ ਨੇ ਜਿਹੜਾ ਸਾਰਾ ਇਹ ਕੱਲ੍ਹ ਡਰਾਮਾ ਕੀਤਾ ਹੋਵੇ, ਆਪਣੀ ਜਿਹੜਾ ਗਲਤ ਜਿਹੜੀ ਇਹ ਰਜਿਸਟਰੀ ਕਰਾਉਣ ਦੇ ਚੱਕਰ ਦੇ ਵਿੱਚ ਕੀਤਾ ਹੋਵੇ, ਅਤੇ ਸਿਰਫ ਪਟਵਾਰੀ ਦੀ ਜਿਹੜਾ ਕਿ ਪਿਛਲੇ ਸੱਤ ਅੱਠ ਮਹੀਨੇ ਤੋਂ ਜੋਬ 'ਚ ਆਇਆ, ਉਹਦੀ ਛਵੀ ਖਰਾਬ ਕਰਨ ਲਈ ਕੀਤਾ ਗਿਆ ਹੋਵੇ। ਉਸ ਤੋਂ ਬਾਅਦ ਇਹ ਕੱਲ੍ਹ ਮੇਰੇ ਕੋਲ ਵੀ ਆਏ ਸੀਗੇ। ਜਦੋਂ ਮੇਰੇ ਕੋਲ ਆਏ ਤਾਂ ਸਰਪੰਚ ਇਹਨਾਂ ਨੂੰ ਨਾਲ ਲੈ ਕੇ ਆਏ। ਸਰਪੰਚ ਤੋਂ ਪੁੱਛਿਆ ਗਿਆ ਸੀ ਵੀ ਕੀ ਇਹ ਡੇਰੇ ਦੀ ਜ਼ਮੀਨ ਟ੍ਰਾਂਸਫਰ ਹੋ ਸਕਦੀ ਹੈ, ਤਾਂ ਸਰਪੰਚ ਵੀ ਉਸ ਤੋਂ ਬਾਅਦ ਸ਼ਰਮਿੰਦਾ ਜਿਹਾ ਹੋ ਕੇ ਕਹਿ ਗਿਆ ਜੀ ਗਲਤੀ ਹੋ ਗਈ, ਮੈਂ ਇਹਨਾਂ ਦੇ ਨਾਲ ਚੱਲਿਆ ਵਾਂ ਅਤੇ ਅੱਜ ਤੋਂ ਬਾਅਦ ਇਹ ਜ਼ਮੀਨ ਦੇ ਬਾਰੇ ਮੈਂ ਕਦੀ ਇਹਨਾਂ ਦੇ ਨਾਲ ਨਹੀਂ ਚੱਲਾਂਗਾ। ਜਿੱਥੋਂ ਤੱਕ ਇਹਨਾਂ ਦੇ ਖਿਲਾਫ ਪਟਵਾਰੀਆਂ ਨੇ ਤੁਸੀਂ ਕਿਹਾ ਵੀ ਇਸ ਕੰਮ ਬੰਦ ਕਰੀ ਬੈਠੇ ਨੇ, ਹਾਂ ਬਿਲਕੁਲ ਮੇਰੇ ਧਿਆਨ 'ਚ ਹੈ ਪਟਵਾਰੀ ਕੰਮ ਬੰਦ ਕਰੀ ਬੈਠੇ ਨੇ। ਤਹਿਸੀਲਦਾਰ ਸਾਹਿਬ ਵੱਲੋਂ ਡੀਐਸਪੀ ਸਾਹਿਬ ਨੂੰ ਲਿਖਿਆ ਜਾ ਰਿਹਾ ਵੇ ਵੀ ਇਹਦੇ ਖਿਲਾਫ ਜੋ ਵੀ ਬੰਦਾ ਜਿਹਨੇ ਕੱਲ੍ਹ ਇਹ ਸਰਕਾਰੀ ਕੰਮ 'ਚ ਵਿਘਨ ਪਾਇਆ ਜਾਂ ਪਟਵਾਰੀਆਂ ਦੀ ਛਵੀ ਖਰਾਬ ਕੀਤੀ ਹੈ ਜਾਂ ਵੀ ਉਹ ਗਲਤ ਕੰਮ ਕਰਨ ਲਈ ਆਪਣਾ ਅੱਗੇ ਵਧਿਆ ਵੇ ਡੇਰੇ ਜ਼ਮੀਨ ਨੂੰ ਖਾਣ ਲਈ, ਉਸ ਸੰਬੰਧੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਦੇ ਕੀਤੀ ਜਾਏਗੀ।
ਸਰ, ਦੇਖਿਆ ਜਾਵੇ ਉਹ ਇੱਕ ਵਾਰੀ ਜਿਹੜੀ ਉਹ ਰਜਿਸਟਰੀ ਇੱਕ ਹੋਈ ਵੀ ਹੋਈ ਆ, ਉਹਦੇ ਉੱਤੇ ਕੀ ਕਹਿਣਾ ਵਾ ਜਿਹੜੀ ਪਹਿਲਾਂ ਹੋ ਚੁੱਕੀ ਆ ਉਹਦੀ?
ਹਾਂ, ਦੇਖੋ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜਿਹੜਾ ਚੇਲਾ ਵੇ ਸਰਪ ਹੈਗਾ ਮਹੰਤ, ਇਹਨਾਂ ਵੱਲੋਂ ਇੱਕ ਰਜਿਸਟਰੀ ਪਹਿਲਾਂ ਕਰਵਾ ਦਿੱਤੀ ਗਈ। ਉਹਦੀ ਜਿਹੜੀ ਇਹ ਕਿ ਉਸ ਮੌਕੇ ਤੇ ਕਿਹੜਾ ਤਹਿਸੀਲਦਾਰ ਸੀ ਜਾਂ ਕਿਹੜਾ ਪਟਵਾਰੀ ਸੀ, ਉਹਦੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਜਿਨ੍ਹਾਂ ਨੇ ਵੀ ਇਸ ਡੇਰੇ ਦੀ ਜ਼ਮੀਨ ਦੀ ਰਜਿਸਟਰੀ ਕੀਤੀ, ਉਹਨਾਂ ਖਿਲਾਫ ਕਾਰਵਾਈ ਬਣਦੀ ਕੀਤੀ ਜਾਏਗੀ।